Brought you by Silver Pumps.
Top quality और कंसिस्टेंट परफॉर्मेंस के लिए सिर्फ सिल्वर पंप्स नाम याद रखना।
ਨਹੀਂ ਨਹੀਂ, ਉਹਨਾਂ ਦਾ ਕੁਝ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਅੱਜ ਪਿਤਾ ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ।
ਅੱਜ ਕੀ ਕਿਹਾ?
ਦੇ ਕੋਲ ਜੋ ਪੰਜ ਦਿਨ ਇਹਨਾਂ ਨੇ ਰੱਖਿਆ, ਸਿਰਫ ਟੌਰਚਰ ਕਰਨ ਲਈ ਬੰਦੇ ਰੱਖੇ ਸੀ, ਹੋਰ ਕੋਈ ਬਰਾਮਦ
ਤੁਹਾਡੇ ਵੱਲੋਂ ਤੁਹਾਡੇ ਵੱਲੋਂ ਕੀ ਪੱਖ ਰੱਖਿਆ ਤੁਹਾਡੇ
ਦਲੀਲਾਂ ਕੀ ਇਹਨਾਂ ਨੇ ਪੁਲਿਸ ਨੇ ਰੱਖੀਆਂ?
ਨਹੀਂ। ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ, ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ, ਇਸ ਕੇਸ 'ਚ ਕੋਈ ਹਾਂ, ਜੇਲ੍ਹ 'ਚ ਭੇਜ
ਜੁਡੀਸ਼ੀਅਲੀ ਭੇਜ ਦਿੱਤਾ ਨਾ?
ਚੌਦਾਂ ਦਿਨ ਤੱਕ।
ਰਿਹਾ, ਉਹ 'ਚ ਕੋਈ ਰਿਕਵਰੀ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ। ਜਿਹੜਾ ਮੈਂ ਤੁਹਾਨੂੰ ਉਦੋਂ ਗੱਲ ਕਹੀ ਸੀ ਕਿ ਇਸ ਦੇ ਵਿੱਚ ਕੁਛ ਨਹੀਂ ਰਿਕਵਰੀ ਹੋਣੀ, ਸੋ ਉਹੀ ਸੱਚ ਸਾਬਤ ਹੋਇਆ। ਇਸ ਕੇਸ ਦੇ ਵਿੱਚ ਕੋਈ ਰਿਕਵਰੀ ਨਹੀਂ। ਅੱਜ ਪੁਲਿਸ ਨੇ ਆਪਣੇ ਆਪ ਐਪਲੀਕੇਸ਼ਨ ਦਿੱਤੀ ਕਿ ਅਸੀਂ ਇਹਨੂੰ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ। ਸੋ ਕੁਛ ਵੀ ਨਹੀਂ, ਬਲਾਈਂਡ ਮਰਡਰ ਹੈ, ਇਸ ਦੇ ਵਿੱਚ ਕੁਛ ਵੀ ਨਹੀਂ ਆਇਆ।
ਮੈਂ ਮੈਂ ਮਹਿਰੋਂ ਦਾ ਮਹਿਰੋਂ ਦਾ ਕੁਛ ਲੱਗਿਆ ਪਤਾ ਲੱਗਾ ਸਾਹਮਣੇ ਸਰ।
ਕੀ ਕਿਹਾ?
ਨਹੀਂ ਨਹੀਂ, ਉਹਨਾਂ ਦਾ ਕੁਛ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਅੱਜ ਪਿਤਾ ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ।
ਐਸਾ ਦੋ ਦੋ ਵਾਰ ਰਿਮਾਂਡ ਲੈ ਲਿਆ ਕਿ ਕੁਝ ਮਿਲਿਆ ਪੁਲਿਸ
ਅੱਜ ਕੀ ਕਿਹਾ?
ਕੁਛ ਕੋਈ ਚੀਜ਼ ਵੀ ਬਰਾਮਦ ਨਹੀਂ ਹੋਈ, ਕਿ ਕੋਈ ਵੈਪਨ ਨਹੀਂ ਇਸ ਕੇਸ ਦੇ ਵਿੱਚ, ਕੋਈ ਲਿੰਕ ਐਵੀਡੈਂਸ ਨਹੀਂ ਬਣੀ ਇਹਨਾਂ ਦੇ ਕੋਲ। ਜੋ ਪੰਜ ਦਿਨ ਇਹਨਾਂ ਨੇ ਰੱਖਿਆ, ਸਿਰਫ ਟੌਰਚਰ ਕਰਨ ਲਈ ਬੰਦੇ ਰੱਖੇ ਸੀ, ਹੋਰ ਕੋਈ ਬਰਾਮਦ
ਤੁਹਾਡੇ ਵੱਲੋਂ ਤੁਹਾਡੇ ਵੱਲੋਂ ਕੀ ਪੱਖ ਰੱਖਿਆ ਤੁਹਾਡੇ
ਦਲੀਲਾਂ ਕੀ ਇਹਨਾਂ ਨੇ ਪੁਲਿਸ ਨੇ ਰੱਖੀਆਂ?
ਨਹੀਂ। ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ, ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ, ਇਸ ਕੇਸ 'ਚ ਕੋਈ ਹਾਂ, ਜੇਲ੍ਹ 'ਚ ਭੇਜ
ਜੁਡੀਸ਼ੀਅਲੀ ਭੇਜ ਦਿੱਤਾ ਨਾ?
ਚੌਦਾਂ ਦਿਨ ਤੱਕ।
ਚੌਦਾਂ ਦਿਨ ਤੱਕ। ਨਹੀਂ ਨਹੀਂ, ਉਹਨਾਂ ਦਾ ਕੁਝ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਅੱਜ ਪਿਤਾ ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ।
ਅੱਜ ਕੀ ਕਿਹਾ?
ਦੇ ਕੋਲ ਜੋ ਪੰਜ ਦਿਨ ਇਹਨਾਂ ਨੇ ਰੱਖਿਆ, ਸਿਰਫ ਟੌਰਚਰ ਕਰਨ ਲਈ ਬੰਦੇ ਰੱਖੇ ਸੀ, ਹੋਰ ਕੋਈ ਬਰਾਮਦ
ਤੁਹਾਡੇ ਵੱਲੋਂ ਤੁਹਾਡੇ ਵੱਲੋਂ ਕੀ ਪੱਖ ਰੱਖਿਆ ਤੁਹਾਡੇ
ਦਲੀਲਾਂ ਕੀ ਇਹਨਾਂ ਨੇ ਪੁਲਿਸ ਨੇ ਰੱਖੀਆਂ?
ਨਹੀਂ। ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ, ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ, ਇਸ ਕੇਸ 'ਚ ਕੋਈ ਹਾਂ, ਜੇਲ੍ਹ 'ਚ ਭੇਜ
ਜੁਡੀਸ਼ੀਅਲੀ ਭੇਜ ਦਿੱਤਾ ਨਾ?
ਚੌਦਾਂ ਦਿਨ ਤੱਕ।
ਰਿਹਾ, ਉਹ 'ਚ ਕੋਈ ਰਿਕਵਰੀ ਨਹੀਂ ਹੋਈ, ਕੋਈ ਕੁਛ ਨਹੀਂ ਹੋਇਆ। ਜਿਹੜਾ ਮੈਂ ਤੁਹਾਨੂੰ ਉਦੋਂ ਗੱਲ ਕਹੀ ਸੀ ਕਿ ਇਸ ਦੇ ਵਿੱਚ ਕੁਛ ਨਹੀਂ ਰਿਕਵਰੀ ਹੋਣੀ, ਸੋ ਉਹੀ ਸੱਚ ਸਾਬਤ ਹੋਇਆ। ਇਸ ਕੇਸ ਦੇ ਵਿੱਚ ਕੋਈ ਰਿਕਵਰੀ ਨਹੀਂ। ਅੱਜ ਪੁਲਿਸ ਨੇ ਆਪਣੇ ਆਪ ਐਪਲੀਕੇਸ਼ਨ ਦਿੱਤੀ ਕਿ ਅਸੀਂ ਇਹਨੂੰ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ। ਸੋ ਕੁਛ ਵੀ ਨਹੀਂ, ਬਲਾਈਂਡ ਮਰਡਰ ਹੈ, ਇਸ ਦੇ ਵਿੱਚ ਕੁਛ ਵੀ ਨਹੀਂ ਆਇਆ।
ਮੈਂ ਮੈਂ ਮਹਿਰੋਂ ਦਾ ਮਹਿਰੋਂ ਦਾ ਕੁਛ ਲੱਗਿਆ ਪਤਾ ਲੱਗਾ ਸਾਹਮਣੇ ਸਰ।
ਕੀ ਕਿਹਾ?
ਨਹੀਂ ਨਹੀਂ, ਉਹਨਾਂ ਦਾ ਕੁਛ ਵੀ ਨਹੀਂ ਪਤਾ। ਸਾਨੂੰ ਤਾਂ ਡਾਊਟ ਹੈ ਕਿ ਮਿਸਟਰ ਜਿਹੜਾ ਭਾਈ ਅੰਮ੍ਰਿਤਪਾਲ ਮਹਿਰੋਂ ਨੂੰ ਇਹ ਪੁਲਿਸ ਕਸਟਡੀ 'ਚ ਹੀ ਹੋ ਸਕਦਾ ਬੰਦਾ, ਸਾਨੂੰ ਡਾਊਟ ਹੈ।
ਅੱਜ ਪਿਤਾ ਪਿਤਾ ਜੀ ਵੀ ਆਏ ਨੇ ਕਿ ਕੀ ਕਿਹਾ?
ਨਹੀਂ, ਉਹ ਵੀ ਉਹਨਾਂ ਨੂੰ ਡਾਊਟ ਹੈ ਇਸ ਚੀਜ਼ ਦਾ ਕਿ ਮੇਰਾ ਲੜਕਾ ਗਾਇਬ ਕਿੱਥੇ ਕੀਤਾ ਹੈ। ਡਾਊਟ ਇਸੇ ਗੱਲ ਦਾ ਹੀ ਹੈ, ਸਾਨੂੰ ਅਜੇ ਕਲੀਅਰ ਨਹੀਂ ਇਸ ਬਾਰੇ।
ਐਸਾ ਦੋ ਦੋ ਵਾਰ ਰਿਮਾਂਡ ਲੈ ਲਿਆ ਗਿਆ, ਕੁਝ ਮਿਲਿਆ ਪੁਲਿਸ
ਅੱਜ ਕੀ ਕਿਹਾ?
ਕੁਝ ਕੋਈ ਚੀਜ਼ ਵੀ ਬਰਾਮਦ ਨਹੀਂ ਹੋਈ, ਕਿ ਕੋਈ ਵੈਪਨ ਨਹੀਂ ਇਸ ਕੇਸ ਦੇ ਵਿੱਚ, ਕੋਈ ਲਿੰਕ ਐਵੀਡੈਂਸ ਨਹੀਂ ਬਣੀ ਇਹਨਾਂ ਦੇ ਕੋਲ। ਜੋ ਪੰਜ ਦਿਨ ਇਹਨਾਂ ਨੇ ਰੱਖਿਆ, ਸਿਰਫ ਟੌਰਚਰ ਕਰਨ ਲਈ ਬੰਦੇ ਰੱਖੇ ਸੀ, ਔਰ ਕੋਈ ਬਰਾਮਦ
ਤੁਹਾਡੇ ਵੱਲੋਂ ਤੁਹਾਡੇ ਵੱਲੋਂ ਕੀ ਪੱਖ ਰੱਖਿਆ? ਤੁਹਾਡੇ ਵੱਲੋਂ ਕੀ ਇਹਨਾਂ ਨੇ ਪੁਲਿਸ ਨੇ ਰੱਖਿਆ?
ਨਹੀਂ। ਸਾਡੇ ਵੱਲੋਂ ਤਾਂ ਅਸੀਂ ਬੋਲੇ ਨਹੀਂ, ਤੇ ਬੋਲਣ ਤੋਂ ਪਹਿਲੇ ਉਹਨਾਂ ਨੇ ਕਹਿ ਦਿੱਤਾ ਕਿ ਨਹੀਂ ਜੀ, ਅਸੀਂ ਇਹਨਾਂ ਨੂੰ ਜਿਹੜਾ ਜੁਡੀਸ਼ੀਅਲ ਭੇਜਣਾ ਚਾਹੁੰਦੇ ਹਾਂ, ਜੇਲ੍ਹ ਭੇਜਣਾ ਚਾਹੁੰਦੇ ਹਾਂ। ਸੋ ਮੇਰੇ ਦੇਖਣ ਦੇ ਵਿੱਚ ਜਿਹੜਾ ਲਿੰਕ ਐਵੀਡੈਂਸ ਵੀ ਇਹਨਾਂ ਤੋਂ ਨਹੀਂ ਹੋਈ, ਬਲਾਈਂਡ ਮਰਡਰ ਹੈ, ਇਸ ਕੇਸ 'ਚ ਕੋਈ।
ਭੇਜ ਦਿੱਤਾ ਨਾ?
ਹਾਂ, ਜੇਲ੍ਹ 'ਚ ਭੇਜ ਦਿੱਤਾ ਚੌਦਾਂ ਦਿਨ ਤੱਕ।